ਅਸੀਂ ਅਕਸਰ ਸੁਣਦੇ ਆਏ ਹਾਂ ਕਿ ਮਿਹਨਤ ਕਰਨ ਵਾਲਾ ਕਦੇ ਹਾਰਦਾ ਨਹੀਂ। ਇਹ ਗੱਲ ਸੁਣਨ ਵਿੱਚ ਬਹੁਤ ਸੋਹਣੀ ਲੱਗਦੀ ਹੈ, ਪਰ ਜਦੋਂ ਅਸੀਂ ਅਸਲ ਜ਼ਿੰਦਗੀ ਵੱਲ ਵੇਖਦੇ ਹਾਂ, ਤਸਵੀਰ ਕੁਝ ਹੋਰ ਹੀ ਦਿਖਾਈ ਦਿੰਦੀ ਹੈ। ਕਈ ਲੋਕ ਦਿਨ ਰਾਤ ਮਿਹਨਤ ਕਰਦੇ ਨੇ, ਆਪਣਾ ਸਮਾਂ ਵੀ ਲਗਾਉਂਦੇ ਨੇ, ਆਪਣੀ ਤਾਕਤ ਵੀ, ਫਿਰ ਵੀ ਉਹ ਉੱਥੇ ਨਹੀਂ ਪਹੁੰਚ ਪਾਉਂਦੇ ਜਿੱਥੇ ਉਹ ਜਾਣਾ ਚਾਹੁੰਦੇ ਨੇ। ਅਤੇ ਕਈ ਵਾਰ ਅਸੀਂ ਅਜਿਹੇ ਲੋਕ ਵੀ ਵੇਖਦੇ ਹਾਂ ਜੋ ਘੱਟ ਦਿਖਾਈ ਦਿੰਦੇ ਨੇ, ਪਰ ਅੱਗੇ ਨਿਕਲ ਜਾਂਦੇ ਨੇ। ਇੱਥੇ ਹੀ ਮਨ ਵਿੱਚ ਇੱਕ ਸਵਾਲ ਉੱਠਦਾ ਹੈ, ਜੇ ਮਿਹਨਤ ਸਭ ਕਰਦੇ ਨੇ ਤਾਂ ਸਫਲਤਾ ਸਭ ਨੂੰ ਕਿਉਂ ਨਹੀਂ ਮਿਲਦੀ? ਕੀ ਮਿਹਨਤ ਕਾਫੀ ਨਹੀਂ, ਜਾਂ ਫਿਰ ਅਸੀਂ ਮਿਹਨਤ ਨੂੰ ਗਲਤ ਤਰੀਕੇ ਨਾਲ ਸਮਝ ਰਹੇ ਹਾਂ? ਇਹ ਸਵਾਲ ਅਕਸਰ ਅੰਦਰ ਹੀ ਅੰਦਰ ਰਹਿ ਜਾਂਦਾ ਹੈ, ਕਿਉਂਕਿ ਸਮਾਜ ਸਾਨੂੰ ਇਹ ਸਿਖਾਉਂਦਾ ਹੈ ਕਿ ਜੇ ਸਫਲ ਨਹੀਂ ਹੋਏ ਤਾਂ ਕਿਤੇ ਨਾ ਕਿਤੇ ਅਸੀਂ ਹੀ ਘੱਟ ਰਹਿ ਗਏ ਹਾਂ। ਪਰ ਅਸਲ ਗੱਲ ਇਹ ਹੈ ਕਿ ਹਰ ਮਿਹਨਤ ਇੱਕੋ ਜਿਹਾ ਨਤੀਜਾ ਨਹੀਂ ਦਿੰਦੀ। ਸਿਰਫ ਮਿਹਨਤ ਕਰਨਾ ਅਤੇ ਸਹੀ ਦਿਸ਼ਾ ਵਿੱਚ ਮਿਹਨਤ ਕਰਨਾ, ਇਹ ਦੋ ਵੱਖਰੀਆਂ ਗੱਲਾਂ ਨੇ। ਬਹੁਤ ਸਾਰੇ ਲੋਕ ਸਾਲਾਂ ਤੱਕ ਮਿਹਨਤ ਕਰਦੇ ਰਹਿੰਦੇ ਨੇ, ਪਰ ਉਹ ਕਦੇ ਰੁਕ ਕੇ ਇਹ ਨਹੀਂ ਵੇਖਦੇ ਕਿ ਉਹ ਕਿਸ ਪਾਸੇ ਜਾ ਰਹੇ ਨੇ। ਉਹ ਸਿਰਫ ਚੱਲਦੇ ਰਹਿੰਦੇ ਨੇ, ਬਿਨਾਂ ਇਹ ਸਮਝੇ ਕਿ ਰਸਤਾ ਸਹੀ ਹੈ ਜਾਂ ਨਹੀਂ। ਇਸ ਤੋਂ ਇਲਾਵਾ ਮਿਹਨਤ ਨਾਲ ਜੁੜੀ ਇੱਕ ਹੋਰ ਗੱਲ ਵੀ ਹੈ। ਅਸੀਂ ਅਕਸਰ ਮਿਹਨਤ ਨੂੰ ਸਿਰਫ ਸਰੀਰਕ ਥਕਾਵਟ ਨਾਲ ਜੋੜ ਦਿੰਦੇ ਹਾਂ। ਜਿੰਨਾ ਜ਼ਿਆਦਾ ਥੱਕੇ, ਓਨੀ ਜ਼ਿਆਦਾ ਮਿਹਨਤ ਸਮਝ ਲਈ। ਪਰ ਕਈ ਵਾਰ ਸਭ ਤੋਂ ਔਖੀ ਮਿਹਨਤ ਮਨ ਨਾਲ ਹੁੰਦੀ ਹੈ। ਸੋਚ ਬਦਲਣ ਦੀ ਮਿਹਨਤ, ਗਲਤ ਆਦਤਾਂ ਛੱਡਣ ਦੀ ਮਿਹਨਤ, ਆਪਣੇ ਆਪ ਨਾਲ ਸੱਚਾ ਹੋਣ ਦੀ ਮਿਹਨਤ। ਇਹ ਮਿਹਨਤ ਹਰ ਕੋਈ ਨਹੀਂ ਕਰਦਾ। ਕਈ ਲੋਕ ਦਿਨ ਭਰ ਕੰਮ ਕਰਦੇ ਨੇ, ਪਰ ਰਾਤ ਨੂੰ ਆਪਣੇ ਆਪ ਨਾਲ ਗੱਲ ਨਹੀਂ ਕਰਦੇ। ਉਹ ਨਹੀਂ ਪੁੱਛਦੇ ਕਿ ਅੱਜ ਮੈਂ ਜੋ ਕੀਤਾ, ਉਹ ਮੈਨੂੰ ਅੱਗੇ ਲੈ ਗਿਆ ਜਾਂ ਉੱਥੇ ਹੀ ਖੜ੍ਹਾ ਰੱਖਿਆ। ਉਹ ਸਿਰਫ ਰੂਟੀਨ ਵਿੱਚ ਫਸ ਜਾਂਦੇ ਨੇ। ਸਮਾਂ ਲੰਘਦਾ ਰਹਿੰਦਾ ਹੈ, ਮਿਹਨਤ ਵੀ ਹੁੰਦੀ ਰਹਿੰਦੀ ਹੈ, ਪਰ ਨਤੀਜਾ ਹੌਲੀ-ਹੌਲੀ ਦੂਰ ਹੋ ਜਾਂਦਾ ਹੈ। ਇਸ ਸਫ਼ਰ ਵਿੱਚ ਕਿਸਮਤ, ਮੌਕੇ ਅਤੇ ਸਮਾਂ ਵੀ ਆਪਣਾ ਰੋਲ ਨਿਭਾਉਂਦੇ ਨੇ। ਪਰ ਇਹ ਕਹਿ ਦੇਣਾ ਕਿ ਸਭ ਕੁਝ ਕਿਸਮਤ ਹੈ, ਇਹ ਵੀ ਆਪਣੇ ਆਪ ਨਾਲ ਨਿਆਂ ਨਹੀਂ। ਅਸਲ ਗੱਲ ਇਹ ਹੈ ਕਿ ਕੁਝ ਲੋਕ ਮੌਕਾ ਆਉਣ ਤੇ ਤਿਆਰ ਹੁੰਦੇ ਨੇ ਅਤੇ ਕੁਝ ਲੋਕ ਮੌਕਾ ਆਉਣ ਤੋਂ ਪਹਿਲਾਂ ਹੀ ਥੱਕ ਚੁੱਕੇ ਹੁੰਦੇ ਨੇ। ਦੋਹਾਂ ਨੇ ਮਿਹਨਤ ਕੀਤੀ ਹੁੰਦੀ ਹੈ, ਪਰ ਤਿਆਰੀ ਇੱਕੋ ਜਿਹੀ ਨਹੀਂ ਹੁੰਦੀ। ਇਸ ਆਡੀਓਬੁੱਕ ਵਿੱਚ ਅਸੀਂ ਕਿਸੇ ਨੂੰ ਦੋਸ਼ ਨਹੀਂ ਦੇ ਰਹੇ, ਨਾ ਕਿਸੇ ਨੂੰ ਝੂਠੀ ਆਸ ਦੇ ਰਹੇ ਹਾਂ। ਅਸੀਂ ਸਿਰਫ ਇਹ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਮਿਹਨਤ ਅਤੇ ਸਫਲਤਾ ਦੇ ਵਿਚਕਾਰ ਅਸਲ ਵਿੱਚ ਕੀ ਹੁੰਦਾ ਹੈ, ਕਿਹੜੀਆਂ ਗੱਲਾਂ ਨੇ ਜੋ ਕਿਤਾਬਾਂ ਵਿੱਚ ਨਹੀਂ ਮਿਲਦੀਆਂ, ਪਰ ਜ਼ਿੰਦਗੀ ਹਰ ਰੋਜ਼ ਸਿਖਾਉਂਦੀ ਹੈ। ਜੇ ਤੁਸੀਂ ਵੀ ਕਦੇ ਇਹ ਮਹਿਸੂਸ ਕੀਤਾ ਹੈ ਕਿ ਤੁਸੀਂ ਪੂਰੀ ਕੋਸ਼ਿਸ਼ ਕਰ ਰਹੇ ਹੋ, ਪਰ ਨਤੀਜੇ ਓਨੇ ਨਹੀਂ ਆ ਰਹੇ, ਜੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਇਕੱਲੇ ਨਹੀਂ ਹੋ ਜੋ ਇਹ ਸਵਾਲ ਪੁੱਛ ਰਹੇ ਹੋ, ਤਾਂ ਇਹ ਸਫ਼ਰ ਤੁਹਾਡੇ ਲਈ ਹੈ। ਇੱਥੇ ਅਸੀਂ ਉਹ ਪਰਤਾਂ ਖੋਲ੍ਹਾਂਗੇ ਜੋ ਦੱਸਣਗੀਆਂ ਕਿ ਸਫਲਤਾ ਸਿਰਫ ਮਿਹਨਤ ਨਾਲ ਨਹੀਂ ਬਣਦੀ, ਇਹ ਸਮਝ ਨਾਲ ਬਣਦੀ ਹੈ, ਸਹੀ ਸਮੇਂ ਨਾਲ ਬਣਦੀ ਹੈ ਅਤੇ ਆਪਣੇ ਆਪ ਨਾਲ ਇਮਾਨਦਾਰੀ ਨਾਲ ਬਣਦੀ ਹੈ। ਭਾਗ ਇੱਕ।
ਅਕਸਰ ਸਫਲਤਾ ਨੂੰ ਸਿਰਫ ਮਿਹਨਤ ਨਾਲ ਜੋੜ ਕੇ ਵੇਖਿਆ ਜਾਂਦਾ ਹੈ। ਜਿੰਨਾ ਜ਼ਿਆਦਾ ਕੰਮ, ਓਨੀ ਜ਼ਿਆਦਾ ਉਮੀਦ। ਪਰ ਜ਼ਿੰਦਗੀ ਦਾ ਤਜਰਬਾ ਦੱਸਦਾ ਹੈ ਕਿ ਮਿਹਨਤ ਹਮੇਸ਼ਾ ਇੱਕੋ ਜਿਹਾ ਨਤੀਜਾ ਨਹੀਂ ਦਿੰਦੀ। ਕਈ ਵਾਰ ਇਨਸਾਨ ਸਾਲਾਂ ਤੱਕ ਲੱਗਾ ਰਹਿੰਦਾ ਹੈ, ਫਿਰ ਵੀ ਉਹ ਉੱਥੇ ਹੀ ਖੜ੍ਹਾ ਹੁੰਦਾ ਹੈ ਜਿੱਥੋਂ ਸ਼ੁਰੂ ਕੀਤਾ ਸੀ। ਇਹ ਥਾਂ ਬਹੁਤ ਸਾਰੇ ਲੋਕਾਂ ਲਈ ਦਰਦਨਾਕ ਹੁੰਦੀ ਹੈ, ਕਿਉਂਕਿ ਇੱਥੇ ਸਵਾਲ ਉੱਠਦਾ ਹੈ ਕਿ ਗਲਤੀ ਕਿੱਥੇ ਹੈ। ਇਸ ਥਾਂ ਤੇ ਅਕਸਰ ਇਨਸਾਨ ਆਪਣੇ ਆਪ ਨੂੰ ਦੋਸ਼ ਦੇਣ ਲੱਗ ਪੈਂਦਾ ਹੈ। ਉਹ ਸੋਚਦਾ ਹੈ ਕਿ ਸ਼ਾਇਦ ਮੇਰੀ ਮਿਹਨਤ ਘੱਟ ਸੀ ਜਾਂ ਮੇਰੇ ਵਿੱਚ ਕੁਝ ਕਮੀ ਰਹਿ ਗਈ। ਪਰ ਹਰੇਕ ਵਾਰ ਇਹ ਸੱਚ ਨਹੀਂ ਹੁੰਦਾ। ਕਈ ਵਾਰ ਮਿਹਨਤ ਘੱਟ ਨਹੀਂ ਹੁੰਦੀ, ਦਿਸ਼ਾ ਗਲਤ ਹੁੰਦੀ ਹੈ। ਇਨਸਾਨ ਬਹੁਤ ਤੇਜ਼ ਚੱਲ ਰਿਹਾ ਹੁੰਦਾ ਹੈ, ਪਰ ਉਸ ਰਸਤੇ ਤੇ ਜੋ ਉਸ ਨੂੰ ਉਸ ਦੀ ਮੰਜ਼ਿਲ ਤੋਂ ਦੂਰ ਲੈ ਜਾ ਰਿਹਾ ਹੁੰਦਾ ਹੈ। ਬਹੁਤ ਸਾਰੇ ਲੋਕ ਮਿਹਨਤ ਨੂੰ ਰੂਟੀਨ ਬਣਾ ਲੈਂਦੇ ਨੇ। ਹਰ ਦਿਨ ਇੱਕੋ ਕੰਮ, ਇੱਕੋ ਤਰੀਕਾ, ਇੱਕੋ ਸੋਚ। ਸਾਲ ਲੰਘ ਜਾਂਦੇ ਨੇ, ਪਰ ਉਹ ਰੁਕ ਕੇ ਇਹ ਨਹੀਂ ਪੁੱਛਦੇ ਕਿ ਕੀ ਇਹ ਮਿਹਨਤ ਅੱਗੇ ਵਧਾ ਰਹੀ ਹੈ ਜਾਂ ਸਿਰਫ ਬਿਜ਼ੀ ਰੱਖ ਰਹੀ ਹੈ। ਬਿਜ਼ੀ ਰਹਿਣਾ ਅਤੇ ਅੱਗੇ ਵਧਣਾ, ਇਹ ਦੋ ਵੱਖਰੀਆਂ ਗੱਲਾਂ ਨੇ, ਪਰ ਅਕਸਰ ਇਹ ਫਰਕ ਸਮੇਂ ਦੇ ਨਾਲ ਹੀ ਸਮਝ ਆਉਂਦਾ ਹੈ। ਇੱਥੇ ਇੱਕ ਹੋਰ ਗੱਲ ਵੀ ਸਾਹਮਣੇ ਆਉਂਦੀ ਹੈ। ਕਈ ਲੋਕ ਬਹੁਤ ਮਿਹਨਤ ਕਰਦੇ ਨੇ, ਪਰ ਆਪਣੇ ਆਪ ਤੇ ਕੰਮ ਨਹੀਂ ਕਰਦੇ। ਉਹ ਕੰਮ ਤਾਂ ਕਰਦੇ ਨੇ, ਪਰ ਸੋਚ ਨਹੀਂ ਬਦਲਦੇ। ਉਹ ਨਵੇਂ ਤਰੀਕੇ ਨਹੀਂ ਸਿੱਖਦੇ। ਉਹ ਆਪਣੀਆਂ ਗਲਤੀਆਂ ਨੂੰ ਵੇਖਣ ਦੀ ਥਾਂ ਉਹਨਾਂ ਨੂੰ ਨਜ਼ਰਅੰਦਾਜ਼ ਕਰ ਦਿੰਦੇ ਨੇ। ਇਹ ਮਿਹਨਤ ਅੰਦਰੋਂ ਖਾਲੀ ਹੁੰਦੀ ਹੈ। ਬਾਹਰੋਂ ਥਕਾਵਟ ਦਿਖਾਈ ਦਿੰਦੀ ਹੈ, ਪਰ ਅੰਦਰੋਂ ਵਾਧਾ ਨਹੀਂ ਹੁੰਦਾ। ਕਈ ਵਾਰ ਸਫਲਤਾ ਇਸ ਲਈ ਨਹੀਂ ਮਿਲਦੀ ਕਿਉਂਕਿ ਇਨਸਾਨ ਗਲਤ ਸਵਾਲ ਪੁੱਛ ਰਿਹਾ ਹੁੰਦਾ ਹੈ। ਉਹ ਇਹ ਪੁੱਛਦਾ ਹੈ ਕਿ ਮੈਂ ਹੋਰ ਕਿੰਨਾ ਕੰਮ ਕਰਾਂ, ਪਰ ਇਹ ਨਹੀਂ ਪੁੱਛਦਾ ਕਿ ਮੈਂ ਸਹੀ ਕੰਮ ਕਰ ਰਿਹਾ ਹਾਂ ਜਾਂ ਨਹੀਂ। ਇਹ ਸਵਾਲ ਬਹੁਤ ਔਖਾ ਹੁੰਦਾ ਹੈ, ਕਿਉਂਕਿ ਇਸ ਦਾ ਜਵਾਬ ਕਈ ਵਾਰ ਆਪਣੇ ਆਪ ਨੂੰ ਨਿਰਾਸ਼ ਕਰ ਸਕਦਾ ਹੈ। ਪਰ ਇਹੀ ਸਵਾਲ ਅਸਲ ਬਦਲਾਵ ਦੀ ਸ਼ੁਰੂਆਤ ਹੁੰਦਾ ਹੈ। ਇਸ ਭਾਗ ਵਿੱਚ ਅਸੀਂ ਇਹ ਵੀ ਸਮਝਦੇ ਹਾਂ ਕਿ ਹਰ ਮਿਹਨਤ ਦਿੱਖ ਵਾਲੀ ਨਹੀਂ ਹੁੰਦੀ। ਕੁਝ ਮਿਹਨਤ ਅੰਦਰ ਹੁੰਦੀ ਹੈ। ਸੋਚ ਨੂੰ ਸਾਫ਼ ਕਰਨ ਦੀ ਮਿਹਨਤ, ਡਰ ਨਾਲ ਨਿਭਣ ਦੀ ਮਿਹਨਤ, ਆਪਣੇ ਆਪ ਨੂੰ ਸਹੀ ਸਮੇਂ ਤੇ ਰੋਕਣ ਦੀ ਮਿਹਨਤ। ਇਹ ਮਿਹਨਤ ਬਾਹਰੋਂ ਕਿਸੇ ਨੂੰ ਦਿਖਾਈ ਨਹੀਂ ਦਿੰਦੀ, ਪਰ ਜਿਹੜੇ ਲੋਕ ਇਹ ਮਿਹਨਤ ਕਰ ਲੈਂਦੇ ਨੇ, ਉਹ ਅਕਸਰ ਅੱਗੇ ਚਲੇ ਜਾਂਦੇ ਨੇ। ਕਈ ਲੋਕ ਆਪਣੀ ਪੂਰੀ ਤਾਕਤ ਸਿਰਫ ਇਸ ਗੱਲ ਤੇ ਲਗਾ ਦਿੰਦੇ ਨੇ ਕਿ ਉਹ ਕਿਵੇਂ ਦਿਖ ਰਹੇ ਨੇ, ਉਹ ਕੀ ਸੋਚਿਆ ਜਾ ਰਿਹਾ ਹੈ। ਪਰ ਸਫਲਤਾ ਅਕਸਰ ਉਸ ਥਾਂ ਆਉਂਦੀ ਹੈ ਜਿੱਥੇ ਇਨਸਾਨ ਦਿਖਾਵੇ ਦੀ ਥਾਂ ਤਿਆਰੀ ਤੇ ਧਿਆਨ ਦਿੰਦਾ ਹੈ, ਜਿੱਥੇ ਉਹ ਲੋਕਾਂ ਦੀ ਰਾਏ ਤੋਂ ਵੱਧ ਆਪਣੀ ਸਮਝ ਨੂੰ ਮਹੱਤਵ ਦਿੰਦਾ ਹੈ। ਇਸ ਸਫ਼ਰ ਵਿੱਚ ਅਕਸਰ ਇੱਕ ਹੋਰ ਗਲਤੀ ਵੀ ਹੁੰਦੀ ਹੈ। ਇਨਸਾਨ ਹਰ ਕਿਸੇ ਨਾਲ ਆਪਣੀ ਤੁਲਨਾ ਕਰਦਾ ਰਹਿੰਦਾ ਹੈ। ਉਹ ਵੇਖਦਾ ਹੈ ਕਿ ਦੂਜਾ ਅੱਗੇ ਕਿਵੇਂ ਚਲਾ ਗਿਆ, ਦੂਜੇ ਨੂੰ ਮੌਕਾ ਕਿਵੇਂ ਮਿਲ ਗਿਆ, ਪਰ ਉਹ ਇਹ ਨਹੀਂ ਵੇਖਦਾ ਕਿ ਉਸ ਦੂਜੇ ਦੀ ਸ਼ੁਰੂਆਤ ਕਿੱਥੋਂ ਹੋਈ ਸੀ, ਉਸ ਦਾ ਰਸਤਾ ਕੀ ਸੀ ਅਤੇ ਉਸ ਦੇ ਫੈਸਲੇ ਕਿਹੜੇ ਸਨ।
ਤੁਲਨਾ ਅਕਸਰ ਮਿਹਨਤ ਨੂੰ ਨਿਰਾਸ਼ਾ ਵਿੱਚ ਬਦਲ ਦਿੰਦੀ ਹੈ। ਇੱਥੇ ਇਹ ਸਮਝਣਾ ਜ਼ਰੂਰੀ ਹੈ ਕਿ ਹਰ ਕਿਸੇ ਦੀ ਮੰਜ਼ਿਲ ਇੱਕੋ ਨਹੀਂ ਹੁੰਦੀ। ਇਸ ਲਈ ਹਰ ਕਿਸੇ ਦੀ ਮਿਹਨਤ ਦਾ ਨਤੀਜਾ ਵੀ ਇੱਕੋ ਨਹੀਂ ਹੋ ਸਕਦਾ। ਜਦੋਂ ਇਨਸਾਨ ਇਹ ਗੱਲ ਮੰਨ ਲੈਂਦਾ ਹੈ, ਉਹ ਆਪਣੀ ਮਿਹਨਤ ਨੂੰ ਹੋਰ ਸੱਚੇ ਤਰੀਕੇ ਨਾਲ ਵੇਖ ਸਕਦਾ ਹੈ। ਉਹ ਹੁਣ ਸਿਰਫ ਨਤੀਜੇ ਨਹੀਂ, ਪ੍ਰਕਿਰਿਆ ਨੂੰ ਵੀ ਸਮਝਣ ਲੱਗ ਪੈਂਦਾ ਹੈ। ਇਸ ਭਾਗ ਵਿੱਚ ਅਸੀਂ ਇਹ ਵੀ ਵੇਖਦੇ ਹਾਂ ਕਿ ਕਈ ਵਾਰ ਸਫਲਤਾ ਇਸ ਲਈ ਨਹੀਂ ਮਿਲਦੀ ਕਿਉਂਕਿ ਇਨਸਾਨ ਆਪਣੇ ਆਪ ਨੂੰ ਗਲਤ ਥਾਂ ਤੇ ਸਾਬਿਤ ਕਰਨ ਦੀ ਕੋਸ਼ਿਸ਼ ਕਰ ਰਿਹਾ ਹੁੰਦਾ ਹੈ। ਹਰ ਥਾਂ ਆਪਣੀ ਕਾਬਲੀਅਤ ਦਿਖਾਉਣ ਦੀ ਲੋੜ ਨਹੀਂ ਹੁੰਦੀ। ਸਹੀ ਥਾਂ ਅਤੇ ਸਹੀ ਸਮਾਂ ਬਹੁਤ ਅਹਿਮ ਕਾਰਕ ਹੁੰਦੇ ਨੇ। ਜਦੋਂ ਇਹ ਦੋਵੇਂ ਮਿਲ ਜਾਂਦੇ ਨੇ, ਮਿਹਨਤ ਆਪਣੇ ਆਪ ਬੋਲਣ ਲੱਗ ਪੈਂਦੀ ਹੈ। ਇਹ ਸਮਝ ਹੌਲੀ-ਹੌਲੀ ਬਣਦੀ ਹੈ। ਇਹ ਕਿਸੇ ਇੱਕ ਕਿਤਾਬ ਤੋਂ ਨਹੀਂ ਆਉਂਦੀ, ਇਹ ਤਜਰਬਿਆਂ ਨਾਲ ਆਉਂਦੀ ਹੈ, ਗਲਤੀਆਂ ਨਾਲ ਆਉਂਦੀ ਹੈ ਅਤੇ ਕਈ ਵਾਰ ਨਿਰਾਸ਼ਾ ਨਾਲ ਵੀ। ਪਰ ਜਿਹੜਾ ਇਨਸਾਨ ਇਸ ਸਮਝ ਤੋਂ ਭੱਜਦਾ ਨਹੀਂ, ਉਹ ਅੱਗੇ ਜਾਣ ਦਾ ਰਾਹ ਲੱਭ ਲੈਂਦਾ ਹੈ। ਇਸ ਤਰ੍ਹਾਂ ਇਸ ਪਹਿਲੇ ਭਾਗ ਵਿੱਚ ਅਸੀਂ ਵੇਖਦੇ ਹਾਂ ਕਿ ਸਫਲਤਾ ਅਤੇ ਮਿਹਨਤ ਦੇ ਵਿਚਕਾਰ ਕਈ ਅਜਿਹੇ ਪਰਤ ਹੁੰਦੇ ਨੇ ਜਿਨ੍ਹਾਂ ਨੂੰ ਅਕਸਰ ਨਜ਼ਰਅੰਦਾਜ਼ ਕਰ ਦਿੱਤਾ ਜਾਂਦਾ ਹੈ। ਇਹ ਪਰਤ ਸਮਝ ਨਾਲ ਜੁੜੇ ਹੁੰਦੇ ਨੇ ਅਤੇ ਜਦੋਂ ਇਹ ਸਮਝ ਆਉਣ ਲੱਗ ਪੈਂਦੀ ਹੈ, ਤਦੋਂ ਮਿਹਨਤ ਵੀ ਆਪਣਾ ਅਸਲ ਰੂਪ ਦਿਖਾਉਂਦੀ ਹੈ। ਅਗਲੇ ਭਾਗ ਵਿੱਚ ਅਸੀਂ ਇਸ ਗੱਲ ਵੱਲ ਵਧਾਂਗੇ ਕਿ ਕਿਵੇਂ ਬਹੁਤ ਸਾਰੇ ਲੋਕ ਮਿਹਨਤ ਤਾਂ ਕਰਦੇ ਨੇ, ਪਰ ਆਪਣੀ ਸੋਚ ਨੂੰ ਸਮੇਂ ਦੇ ਨਾਲ ਅਪਡੇਟ ਨਹੀਂ ਕਰਦੇ ਅਤੇ ਇਹੀ ਗੱਲ ਉਹਨਾਂ ਨੂੰ ਪਿੱਛੇ ਰੱਖ ਜਾਂਦੀ ਹੈ। ਭਾਗ ਦੋ।
ਭਾਗ ਪਹਿਲੇ ਵਿੱਚ ਅਸੀਂ ਵੇਖਿਆ ਕਿ ਮਿਹਨਤ ਘੱਟ ਹੋਣ ਕਰਕੇ ਹੀ ਹਰ ਕੋਈ ਪਿੱਛੇ ਨਹੀਂ ਰਹਿ ਜਾਂਦਾ। ਕਈ ਵਾਰ ਮਿਹਨਤ ਸਹੀ ਹੁੰਦੀ ਹੈ, ਪਰ ਸੋਚ ਉੱਥੇ ਹੀ ਰੁਕੀ ਰਹਿੰਦੀ ਹੈ ਜਿੱਥੇ ਕਦੇ ਸ਼ੁਰੂ ਹੋਈ ਸੀ। ਇੱਥੋਂ ਅੱਗੇ ਗੱਲ ਉਸ ਥਾਂ ਪਹੁੰਚਦੀ ਹੈ ਜਿੱਥੇ ਬਹੁਤ ਸਾਰੇ ਲੋਕ ਅਣਜਾਣੇ ਹੀ ਫਸ ਜਾਂਦੇ ਨੇ। ਉਹ ਮਿਹਨਤ ਨੂੰ ਵਧਾਉਂਦੇ ਰਹਿੰਦੇ ਨੇ, ਪਰ ਆਪਣੀ ਸੋਚ ਨੂੰ ਬਦਲਣ ਤੋਂ ਡਰਦੇ ਨੇ। ਜ਼ਿੰਦਗੀ ਲਗਾਤਾਰ ਬਦਲਦੀ ਰਹਿੰਦੀ ਹੈ। ਹਾਲਾਤ ਬਦਲਦੇ ਨੇ, ਮੌਕੇ ਬਦਲਦੇ ਨੇ, ਮੰਗ ਬਦਲਦੀ ਹੈ। ਪਰ ਕਈ ਲੋਕ ਆਪਣਾ ਤਰੀਕਾ ਉਹੀ ਰੱਖਦੇ ਨੇ ਜੋ ਕਦੇ ਕੰਮ ਕਰ ਗਿਆ ਸੀ। ਉਹ ਸੋਚਦੇ ਨੇ ਕਿ ਜੇ ਇਹ ਤਰੀਕਾ ਪਹਿਲਾਂ ਚੱਲਿਆ ਤਾਂ ਅੱਗੇ ਵੀ ਚੱਲੇਗਾ। ਪਰ ਅਕਸਰ ਇੱਥੇ ਹੀ ਰੁਕਾਵਟ ਆ ਜਾਂਦੀ ਹੈ। ਮਿਹਨਤ ਤਾਂ ਚੱਲ ਰਹੀ ਹੁੰਦੀ ਹੈ, ਪਰ ਸਮਾਂ ਅੱਗੇ ਨਿਕਲ ਜਾਂਦਾ ਹੈ। ਇਸ ਭਾਗ ਵਿੱਚ ਅਸੀਂ ਉਸ ਅੰਦਰੂਨੀ ਆਦਤ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਜੋ ਇਨਸਾਨ ਨੂੰ ਨਵਾਂ ਸਿੱਖਣ ਤੋਂ ਰੋਕਦੀ ਹੈ। ਕਈ ਵਾਰ ਇਹ ਆਦਤ ਅਹੰਕਾਰ ਬਣ ਕੇ ਸਾਹਮਣੇ ਆਉਂਦੀ ਹੈ। ਇਨਸਾਨ ਅੰਦਰੋਂ ਸੋਚਦਾ ਹੈ ਕਿ ਮੈਨੂੰ ਸਭ ਕੁਝ ਆਉਂਦਾ ਹੈ, ਜਾਂ ਫਿਰ ਇਹ ਡਰ ਬਣ ਕੇ ਆਉਂਦੀ ਹੈ ਕਿ ਨਵਾਂ ਸਿੱਖਣ ਦਾ ਮਤਲਬ ਹੈ ਮੰਨਣਾ ਕਿ ਪਹਿਲਾਂ ਕੁਝ ਘੱਟ ਸੀ। ਦੋਹਾਂ ਹਾਲਤਾਂ ਵਿੱਚ ਸੋਚ ਉੱਥੇ ਹੀ ਜੰਮ ਜਾਂਦੀ ਹੈ। ਜਦੋਂ ਸੋਚ ਜੰਮ ਜਾਂਦੀ ਹੈ, ਮਿਹਨਤ ਭਾਰ ਬਣਨ ਲੱਗ ਪੈਂਦੀ ਹੈ। ਇਨਸਾਨ ਹਰ ਰੋਜ਼ ਉਹੀ ਕੰਮ ਕਰਦਾ ਹੈ, ਪਰ ਮਨ ਅੰਦਰੋਂ ਖੁਸ਼ ਨਹੀਂ ਹੁੰਦਾ। ਉਸ ਨੂੰ ਲੱਗਦਾ ਹੈ ਕਿ ਉਹ ਬਹੁਤ ਕੁਝ ਕਰ ਰਿਹਾ ਹੈ, ਪਰ ਅੱਗੇ ਨਹੀਂ ਵਧ ਰਿਹਾ। ਇਹ ਹਾਲਤ ਬਹੁਤ ਥਕਾਉਣ ਵਾਲੀ ਹੁੰਦੀ ਹੈ, ਕਿਉਂਕਿ ਇੱਥੇ ਨਾ ਤਾਂ ਛੱਡਣ ਦਾ ਮਨ ਕਰਦਾ ਹੈ, ਨਾ ਹੀ ਰਾਹ ਸਾਫ਼ ਦਿਖਾਈ ਦਿੰਦਾ ਹੈ।
ਇਸ ਮੋੜ ਤੇ ਕਈ ਲੋਕ ਇਹ ਗਲਤੀ ਕਰਦੇ ਨੇ ਕਿ ਉਹ ਆਪਣੀ ਨਿਰਾਸ਼ਾ ਨੂੰ ਹੋਰ ਮਿਹਨਤ ਨਾਲ ਢੱਕਣ ਦੀ ਕੋਸ਼ਿਸ਼ ਕਰਦੇ ਨੇ। ਉਹ ਸੋਚਦੇ ਨੇ ਕਿ ਜੇ ਹੋਰ ਘੰਟੇ ਲਗਾਏ ਜਾਣ ਤਾਂ ਨਤੀਜਾ ਆ ਜਾਵੇਗਾ। ਪਰ ਜਦੋਂ ਦਿਸ਼ਾ ਗਲਤ ਹੋਵੇ ਤਾਂ ਤੇਜ਼ੀ ਸਿਰਫ ਦੂਰ ਲੈ ਜਾਂਦੀ ਹੈ। ਇਹ ਗੱਲ ਸਮਝਣੀ ਔਖੀ ਹੁੰਦੀ ਹੈ, ਪਰ ਬਹੁਤ ਜ਼ਰੂਰੀ ਹੁੰਦੀ ਹੈ। ਇਸ ਭਾਗ ਵਿੱਚ ਅਸੀਂ ਇਹ ਵੀ ਵੇਖਦੇ ਹਾਂ ਕਿ ਕਈ ਵਾਰ ਲੋਕ ਸਿਰਫ ਉਹੀ ਸਿੱਖਦੇ ਨੇ ਜੋ ਉਹਨਾਂ ਨੂੰ ਆਸਾਨ ਲੱਗਦਾ ਹੈ। ਉਹ ਔਖੀਆਂ ਗੱਲਾਂ ਤੋਂ ਬਚਦੇ ਨੇ, ਉਹ ਆਪਣੀਆਂ ਕਮਜ਼ੋਰੀਆਂ ਵੱਲ ਵੇਖਣ ਤੋਂ ਕਤਰਾਉਂਦੇ ਨੇ। ਪਰ ਅਸਲ ਬਦਲਾਅ ਅਕਸਰ ਔਖੀ ਥਾਂ ਤੋਂ ਹੀ ਸ਼ੁਰੂ ਹੁੰਦਾ ਹੈ, ਜਿੱਥੇ ਇਨਸਾਨ ਆਪਣੇ ਆਪ ਨੂੰ ਅਸਹਿਜ ਮਹਿਸੂਸ ਕਰਦਾ ਹੈ। ਜਦੋਂ ਕੋਈ ਇਨਸਾਨ ਆਪਣੇ ਆਪ ਨੂੰ ਨਵੀਂ ਸੋਚ ਲਈ ਖੁੱਲ੍ਹਾ ਹੁੰਦਾ ਹੈ, ਉਹ ਇਹ ਮੰਨ ਲੈਂਦਾ ਹੈ ਕਿ ਉਹ ਅਧੂਰਾ ਹੈ। ਇਹ ਮੰਨਣਾ ਕਮਜ਼ੋਰੀ ਨਹੀਂ ਹੁੰਦਾ, ਇਹ ਸਿਆਣਪ ਦੀ ਸ਼ੁਰੂਆਤ ਹੁੰਦੀ ਹੈ। ਇੱਥੋਂ ਇਨਸਾਨ ਸਿੱਖਣਾ ਸ਼ੁਰੂ ਕਰਦਾ ਹੈ, ਨਾ ਸਿਰਫ ਨਵੀਆਂ ਕਾਬਲੀਅਤਾਂ, ਪਰ ਨਵੇਂ ਨਜ਼ਰੀਏ ਵੀ। ਇਹ ਨਜ਼ਰੀਏ ਉਸ ਨੂੰ ਮਿਹਨਤ ਕਰਨ ਦਾ ਨਵਾਂ ਅਰਥ ਸਮਝਾਉਂਦੇ ਨੇ। ਇਸ ਭਾਗ ਵਿੱਚ ਇੱਕ ਹੋਰ ਗੱਲ ਵੀ ਸਾਹਮਣੇ ਆਉਂਦੀ ਹੈ। ਕਈ ਲੋਕ ਬਦਲਾਅ ਤੋਂ ਇਸ ਲਈ ਵੀ ਡਰਦੇ ਨੇ ਕਿਉਂਕਿ ਉਹ ਆਪਣੀ ਪਹਿਚਾਣ ਨਾਲ ਜੁੜੇ ਹੁੰਦੇ ਨੇ। ਉਹ ਸੋਚਦੇ ਨੇ ਕਿ ਜੇ ਮੈਂ ਆਪਣਾ ਤਰੀਕਾ ਬਦਲ ਲਿਆ ਤਾਂ ਲੋਕ ਕੀ ਸੋਚਣਗੇ। ਪਰ ਅਸਲ ਵਿੱਚ ਲੋਕ ਉਸ ਇਨਸਾਨ ਨੂੰ ਮਾਣ ਦਿੰਦੇ ਨੇ ਜੋ ਸਮੇਂ ਦੇ ਨਾਲ ਆਪਣੇ ਆਪ ਨੂੰ ਬਿਹਤਰ ਬਣਾਉਂਦਾ ਰਹਿੰਦਾ ਹੈ। ਜਦੋਂ ਕੋਈ ਇਨਸਾਨ ਇਹ ਡਰ ਛੱਡ ਦਿੰਦਾ ਹੈ, ਉਸ ਦੀ ਮਿਹਨਤ ਵਿੱਚ ਨਵੀਂ ਤਾਜ਼ਗੀ ਆ ਜਾਂਦੀ ਹੈ। ਉਹ ਹੁਣ ਸਿਰਫ ਕੰਮ ਨਹੀਂ ਕਰਦਾ, ਉਹ ਸਮਝ ਕੇ ਕਰਦਾ ਹੈ। ਉਹ ਆਪਣੇ ਕੰਮ ਦੇ ਨਤੀਜੇ ਵੇਖਦਾ ਹੈ। ਉਹ ਸੋਚਦਾ ਹੈ ਕਿ ਕੀ ਇਹ ਤਰੀਕਾ ਮੈਨੂੰ ਅੱਗੇ ਲੈ ਕੇ ਜਾ ਰਿਹਾ ਹੈ ਜਾਂ ਨਹੀਂ। ਇਹ ਸੋਚ ਮਿਹਨਤ ਨੂੰ ਬੋਝ ਨਹੀਂ, ਸਾਧਨ ਬਣਾ ਦਿੰਦੀ ਹੈ। ਇਸ ਭਾਗ ਵਿੱਚ ਅਸੀਂ ਇਹ ਵੀ ਸਮਝਦੇ ਹਾਂ ਕਿ ਸਫਲਤਾ ਕਈ ਵਾਰ ਦੇਰ ਨਾਲ ਇਸ ਲਈ ਆਉਂਦੀ ਹੈ ਕਿਉਂਕਿ ਇਨਸਾਨ ਬਦਲਣ ਵਿੱਚ ਦੇਰ ਕਰ ਦਿੰਦਾ ਹੈ। ਉਹ ਜ਼ਿਆਦਾ ਸਮਾਂ ਇਹ ਸਾਬਤ ਕਰਨ ਵਿੱਚ ਲਗਾ ਦਿੰਦਾ ਹੈ ਕਿ ਉਹ ਸਹੀ ਸੀ। ਪਰ ਜਿਹੜਾ ਇਨਸਾਨ ਸਮੇਂ ਤੇ ਆਪਣੀ ਸੋਚ ਅਪਡੇਟ ਕਰ ਲੈਂਦਾ ਹੈ, ਉਹ ਘੱਟ ਸਮੇਂ ਵਿੱਚ ਅੱਗੇ ਚਲਾ ਜਾਂਦਾ ਹੈ। ਇਹ ਅਪਡੇਟ ਕਿਸੇ ਐਪ ਵਰਗਾ ਨਹੀਂ ਹੁੰਦਾ ਜੋ ਇੱਕ ਬਟਨ ਨਾਲ ਹੋ ਜਾਵੇ। ਇਹ ਅੰਦਰਲੀ ਪ੍ਰਕਿਰਿਆ ਹੁੰਦੀ ਹੈ। ਕਈ ਵਾਰ ਇਸ ਵਿੱਚ ਔਖੇ ਸਵਾਲ ਆਉਂਦੇ ਨੇ। ਕਈ ਵਾਰ ਇਹ ਸਵੀਕਾਰ ਕਰਨਾ ਪੈਂਦਾ ਹੈ ਕਿ ਹੁਣ ਤੱਕ ਜੋ ਕੀਤਾ ਉਹ ਕਾਫੀ ਨਹੀਂ ਸੀ। ਪਰ ਜਦੋਂ ਇਨਸਾਨ ਇਹ ਮੰਨ ਲੈਂਦਾ ਹੈ, ਉਹ ਹਲਕਾ ਮਹਿਸੂਸ ਕਰਦਾ ਹੈ। ਇਸ ਤਰ੍ਹਾਂ ਇਸ ਦੂਜੇ ਭਾਗ ਵਿੱਚ ਅਸੀਂ ਵੇਖਦੇ ਹਾਂ ਕਿ ਸਫਲਤਾ ਸਿਰਫ ਮਿਹਨਤ ਦਾ ਨਤੀਜਾ ਨਹੀਂ ਹੁੰਦੀ, ਇਹ ਮਿਹਨਤ ਅਤੇ ਬਦਲਦੀ ਸੋਚ ਦਾ ਮਿਲਾਪ ਹੁੰਦਾ ਹੈ। ਜਿੱਥੇ ਸੋਚ ਰੁਕ ਜਾਂਦੀ ਹੈ, ਉੱਥੇ ਮਿਹਨਤ ਵੀ ਹੌਲੀ ਹੋ ਜਾਂਦੀ ਹੈ, ਅਤੇ ਜਿੱਥੇ ਸੋਚ ਖੁੱਲ੍ਹੀ ਰਹਿੰਦੀ ਹੈ, ਉੱਥੇ ਮਿਹਨਤ ਨਵਾਂ ਰਾਹ ਲੱਭ ਲੈਂਦੀ ਹੈ। ਅਗਲੇ ਭਾਗ ਵਿੱਚ ਅਸੀਂ ਇਹ ਵੇਖਾਂਗੇ ਕਿ ਕਿਵੇਂ ਕਈ ਲੋਕ ਮੌਕੇ ਤਾਂ ਮਿਲਣ ਦੇ ਬਾਵਜੂਦ ਉਹਨਾਂ ਨੂੰ ਫੜ ਨਹੀਂ ਪਾਉਂਦੇ ਅਤੇ ਕਿਵੇਂ ਤਿਆਰੀ ਅਤੇ ਸਮਾਂ ਇਕੱਠੇ ਹੋਣ ਤੇ ਹੀ ਮਿਹਨਤ ਆਪਣਾ ਅਸਲ ਨਤੀਜਾ ਦਿਖਾਉਂਦੀ ਹੈ। ਭਾਗ ਤਿੰਨ। ਹੁਣ ਤੱਕ ਅਸੀਂ ਇਹ ਸਮਝਣ ਦੀ ਕੋਸ਼ਿਸ਼ ਕੀਤੀ ਹੈ ਕਿ ਸਿਰਫ ਮਿਹਨਤ ਕਰਨਾ ਕਿਉਂ ਕਾਫੀ ਨਹੀਂ ਹੁੰਦਾ ਅਤੇ ਕਿਵੇਂ ਸੋਚ ਦੀ ਜੜਤਾ ਇਨਸਾਨ ਨੂੰ ਉੱਥੇ ਹੀ ਰੋਕ ਲੈਂਦੀ ਹੈ। ਪਰ ਇੱਥੇ ਇੱਕ ਹੋਰ ਗਹਿਰੀ ਗੱਲ ਵੀ ਹੈ ਜਿਸ ਨੂੰ ਅਕਸਰ ਨਜ਼ਰਅੰਦਾਜ਼ ਕਰ ਦਿੱਤਾ ਜਾਂਦਾ ਹੈ।
ਕਈ ਵਾਰ ਇਨਸਾਨ ਮਿਹਨਤ ਵੀ ਕਰਦਾ ਹੈ, ਸੋਚ ਵੀ ਬਦਲਦਾ ਹੈ, ਫਿਰ ਵੀ ਜਦੋਂ ਮੌਕਾ ਸਾਹਮਣੇ ਆਉਂਦਾ ਹੈ, ਉਹ ਇਸ ਨੂੰ ਫੜ ਨਹੀਂ ਪਾਉਂਦਾ। ਇਸ ਦਾ ਕਾਰਨ ਇਹ ਨਹੀਂ ਹੁੰਦਾ ਕਿ ਮੌਕਾ ਛੋਟਾ ਸੀ। ਅਕਸਰ ਕਾਰਨ ਇਹ ਹੁੰਦਾ ਹੈ ਕਿ ਇਨਸਾਨ ਅੰਦਰੋਂ ਤਿਆਰ ਨਹੀਂ ਹੁੰਦਾ। ਤਿਆਰੀ ਸਿਰਫ ਕਾਬਲੀਅਤ ਦੀ ਨਹੀਂ ਹੁੰਦੀ, ਤਿਆਰੀ ਮਨ ਦੀ ਵੀ ਹੁੰਦੀ ਹੈ। ਕਈ ਲੋਕ ਬਾਹਰੋਂ ਬਹੁਤ ਤਿਆਰ ਦਿਖਾਈ ਦਿੰਦੇ ਨੇ, ਪਰ ਜਦੋਂ ਫੈਸਲੇ ਦਾ ਸਮਾਂ ਆਉਂਦਾ ਹੈ, ਉਹ ਹਿਚਕਿਚਾ ਜਾਂਦੇ ਨੇ, ਉਹ ਰੁਕ ਜਾਂਦੇ ਨੇ, ਉਹ ਸੋਚਦੇ ਰਹਿ ਜਾਂਦੇ ਨੇ ਕਿ ਜੇ ਇਹ ਗਲਤ ਹੋ ਗਿਆ ਤਾਂ। ਇਹ ਡਰ ਅਕਸਰ ਮਿਹਨਤ ਤੋਂ ਵੱਡਾ ਹੁੰਦਾ ਹੈ, ਕਿਉਂਕਿ ਮਿਹਨਤ ਤਾਂ ਅਸੀਂ ਕਰ ਲੈਂਦੇ ਹਾਂ, ਪਰ ਆਪਣੇ ਆਪ ਤੇ ਭਰੋਸਾ ਬਣਾਉਣਾ ਹਰ ਕਿਸੇ ਲਈ ਆਸਾਨ ਨਹੀਂ ਹੁੰਦਾ। ਕਈ ਵਾਰ ਇਨਸਾਨ ਪਿਛਲੇ ਅਨੁਭਵਾਂ ਨਾਲ ਬੱਝਿਆ ਹੁੰਦਾ ਹੈ। ਪਿਛਲੀਆਂ ਨਾਕਾਮੀਆਂ ਉਸ ਦੇ ਮਨ ਵਿੱਚ ਅਜੇ ਵੀ ਜਿਉਂਦੀਆਂ ਹੁੰਦੀਆਂ ਨੇ। ਜਦੋਂ ਨਵਾਂ ਮੌਕਾ ਆਉਂਦਾ ਹੈ, ਉਹ ਪੁਰਾਣੀ ਹਾਰ ਨੂੰ ਯਾਦ ਕਰ ਲੈਂਦਾ ਹੈ। ਇੱਥੇ ਸਮੱਸਿਆ ਮਿਹਨਤ ਦੀ ਨਹੀਂ ਹੁੰਦੀ, ਸਮੱਸਿਆ ਸਮੇਂ ਦੀ ਗਲਤ ਸਮਝ ਦੀ ਹੁੰਦੀ ਹੈ। ਕੁਝ ਲੋਕ ਹਰ ਮੌਕੇ ਨੂੰ ਤੁਰੰਤ ਫੜਨ ਦੀ ਕੋਸ਼ਿਸ਼ ਕਰਦੇ ਨੇ ਅਤੇ ਕੁਝ ਲੋਕ ਹਰ ਮੌਕੇ ਨੂੰ ਟਾਲਦੇ ਰਹਿੰਦੇ ਨੇ। ਦੋਹਾਂ ਹਾਲਤਾਂ ਵਿੱਚ ਸੰਤੁਲਨ ਨਹੀਂ ਹੁੰਦਾ। ਸਫਲਤਾ ਅਕਸਰ ਉਸ ਥਾਂ ਆਉਂਦੀ ਹੈ ਜਿੱਥੇ ਇਨਸਾਨ ਜਾਣਦਾ ਹੈ ਕਿ ਕਦੋਂ ਰੁਕਣਾ ਹੈ ਅਤੇ ਕਦੋਂ ਅੱਗੇ ਵਧਣਾ ਹੈ। ਇਸ ਭਾਗ ਵਿੱਚ ਅਸੀਂ ਇਹ ਵੀ ਵੇਖਦੇ ਹਾਂ ਕਿ ਕਈ ਵਾਰ ਮੌਕਾ ਇਸ ਲਈ ਵੀ ਹੱਥੋਂ ਨਿਕਲ ਜਾਂਦਾ ਹੈ ਕਿਉਂਕਿ ਇਨਸਾਨ ਆਪਣੇ ਆਪ ਨੂੰ ਘੱਟ ਆਂਕਦਾ ਹੈ। ਉਹ ਸੋਚਦਾ ਹੈ ਕਿ ਮੈਂ ਅਜੇ ਤਿਆਰ ਨਹੀਂ, ਮੈਂ ਹੋਰ ਸਿੱਖ ਲਵਾਂ, ਮੈਂ ਹੋਰ ਸਮਾਂ ਲੈ ਲਵਾਂ। ਪਰ ਕਈ ਵਾਰ ਇਹ ਹੋਰ ਸਮਾਂ ਕਦੇ ਨਹੀਂ ਆਉਂਦਾ ਅਤੇ ਮੌਕਾ ਚੁੱਪਚਾਪ ਅੱਗੇ ਲੰਘ ਜਾਂਦਾ ਹੈ। ਇਸ ਦਾ ਮਤਲਬ ਇਹ ਨਹੀਂ ਕਿ ਹਰ ਮੌਕਾ ਅੰਨ੍ਹੇਵਾਹ ਫੜ ਲਿਆ ਜਾਵੇ। ਗੱਲ ਇਹ ਹੈ ਕਿ ਇਨਸਾਨ ਆਪਣੇ ਆਪ ਨੂੰ ਇੰਨਾ ਸਮਝ ਲਵੇ ਕਿ ਉਹ ਫੈਸਲਾ ਲੈ ਸਕੇ। ਫੈਸਲਾ ਸਹੀ ਵੀ ਹੋ ਸਕਦਾ ਹੈ, ਗਲਤ ਵੀ, ਪਰ ਬਿਨਾਂ ਫੈਸਲੇ ਦੇ ਮਿਹਨਤ ਅਧੂਰੀ ਰਹਿ ਜਾਂਦੀ ਹੈ, ਕਿਉਂਕਿ ਮਿਹਨਤ ਦਾ ਅਸਲ ਇਮਤਿਹਾਨ ਫੈਸਲੇ ਨਾਲ ਹੁੰਦਾ ਹੈ। ਕਈ ਲੋਕ ਆਪਣੀ ਮਿਹਨਤ ਨੂੰ ਸੁਰੱਖਿਆ ਬਣਾਉਂਦੇ ਨੇ। ਉਹ ਮਿਹਨਤ ਦੇ ਪਿੱਛੇ ਲੁੱਕ ਕੇ ਰਹਿੰਦੇ ਨੇ, ਕਿਉਂਕਿ ਜਦੋਂ ਤੱਕ ਉਹ ਮਿਹਨਤ ਕਰ ਰਹੇ ਨੇ, ਉਹ ਆਪਣੇ ਆਪ ਨੂੰ ਨਾਕਾਮ ਨਹੀਂ ਮੰਨਦੇ। ਪਰ ਅਸਲ ਸਵਾਲ ਇਹ ਹੁੰਦਾ ਹੈ ਕਿ ਕੀ ਇਹ ਮਿਹਨਤ ਤੁਹਾਨੂੰ ਫੈਸਲੇ ਦੇ ਨੇੜੇ ਲੈ ਕੇ ਜਾ ਰਹੀ ਹੈ ਜਾਂ ਸਿਰਫ ਤੁਹਾਨੂੰ ਵਿਅਸਤ ਰੱਖ ਰਹੀ ਹੈ। ਇਸ ਭਾਗ ਵਿੱਚ ਇੱਕ ਹੋਰ ਗੱਲ ਵੀ ਸਾਹਮਣੇ ਆਉਂਦੀ ਹੈ। ਕਈ ਵਾਰ ਮੌਕਾ ਆਉਣ ਤੇ ਇਨਸਾਨ ਹੋਰਾਂ ਦੀ ਉਡੀਕ ਕਰਦਾ ਹੈ। ਉਹ ਸੋਚਦਾ ਹੈ ਕਿ ਕੋਈ ਦੱਸੇਗਾ ਕਿ ਕੀ ਕਰਨਾ ਹੈ, ਕੋਈ ਹੌਸਲਾ ਦੇਵੇਗਾ, ਕੋਈ ਯਕੀਨ ਦਿਵਾਵੇਗਾ। ਪਰ ਸਫਲਤਾ ਦੇ ਕਈ ਮੋੜ ਅਜਿਹੇ ਹੁੰਦੇ ਨੇ ਜਿੱਥੇ ਕੋਈ ਵੀ ਹੱਥ ਫੜਨ ਨਹੀਂ ਆਉਂਦਾ। ਉੱਥੇ ਸਿਰਫ ਆਪਣੇ ਆਪ ਨਾਲ ਖੜਨਾ ਪੈਂਦਾ ਹੈ। ਜਦੋਂ ਇਨਸਾਨ ਇਹ ਮੰਨ ਲੈਂਦਾ ਹੈ ਕਿ ਹਰ ਮੌਕੇ ਨਾਲ ਪੂਰੀ ਗਾਰੰਟੀ ਨਹੀਂ ਆਉਂਦੀ, ਉਸ ਦਾ ਮਨ ਹੌਲਾ ਹੋਣਾ ਸ਼ੁਰੂ ਹੋ ਜਾਂਦਾ ਹੈ। ਉਹ ਜੋਖਿਮ ਨੂੰ ਡਰ ਨਹੀਂ, ਜ਼ਿੰਮੇਵਾਰੀ ਸਮਝਣ ਲੱਗ ਪੈਂਦਾ ਹੈ। ਇਹ ਸੋਚ ਮਿਹਨਤ ਨੂੰ ਅੱਗੇ ਲੈ ਜਾਂਦੀ ਹੈ, ਕਿਉਂਕਿ ਹੁਣ ਮਿਹਨਤ ਸਿਰਫ ਤਿਆਰੀ ਨਹੀਂ ਰਹਿੰਦੀ, ਇਹ ਕਦਮ ਬਣ ਜਾਂਦੀ ਹੈ। ਇਸ ਭਾਗ ਵਿੱਚ ਅਸੀਂ ਇਹ ਵੀ ਵੇਖਦੇ ਹਾਂ ਕਿ ਕਈ ਵਾਰ ਮੌਕਾ ਇਸ ਲਈ ਨਹੀਂ ਮਿਲਦਾ ਕਿਉਂਕਿ ਮਿਹਨਤ ਘੱਟ ਹੈ ਜਾਂ ਸੋਚ ਗਲਤ ਹੈ, ਸਗੋਂ ਇਸ ਲਈ ਕਿ ਮੌਕੇ ਦੇ ਸਮੇਂ ਇਨਸਾਨ ਖੁਦ ਨਾਲ ਖੜ ਨਹੀਂ ਪਾਉਂਦਾ। ਅਤੇ ਜਦੋਂ ਇਹ ਹਿੰਮਤ ਹੌਲੀ-ਹੌਲੀ ਬਣਨੀ ਸ਼ੁਰੂ ਹੋ ਜਾਂਦੀ ਹੈ, ਤਦੋਂ ਮਿਹਨਤ ਆਪਣਾ ਅਗਲਾ ਪੜਾਅ ਪੂਰਾ ਕਰਦੀ ਹੈ। ਇਸ ਤਰ੍ਹਾਂ ਇਸ ਤੀਜੇ ਭਾਗ ਵਿੱਚ ਅਸੀਂ ਵੇਖਦੇ ਹਾਂ ਕਿ ਕਈ ਵਾਰ ਸਫਲਤਾ ਇਸ ਲਈ ਨਹੀਂ ਮਿਲਦੀ ਕਿਉਂਕਿ ਮਿਹਨਤ ਘੱਟ ਹੈ ਜਾਂ ਸੋਚ ਗਲਤ ਹੈ, ਸਗੋਂ ਇਸ ਲਈ ਕਿ ਮੌਕੇ ਦੇ ਸਮੇਂ ਇਨਸਾਨ ਖੁਦ ਨਾਲ ਖੜ ਨਹੀਂ ਪਾਉਂਦਾ। ਅਤੇ ਜਦੋਂ ਇਹ ਹਿੰਮਤ ਹੌਲੀ-ਹੌਲੀ ਬਣਨੀ ਸ਼ੁਰੂ ਹੋ ਜਾਂਦੀ ਹੈ, ਤਦੋਂ ਮਿਹਨਤ ਆਪਣਾ ਅਗਲਾ ਪੜਾਅ ਪੂਰਾ ਕਰਦੀ ਹੈ।
ਅਗਲੇ ਭਾਗ ਵਿੱਚ ਅਸੀਂ ਇਹ ਸਮਝਾਂਗੇ ਕਿ ਕਿਵੇਂ ਕਈ ਲੋਕ ਸਹੀ ਕੰਮ ਵੀ ਕਰ ਰਹੇ ਹੁੰਦੇ ਨੇ, ਪਰ ਗਲਤ ਥਾਂ ਅਤੇ ਗਲਤ ਸਮੇਂ, ਅਤੇ ਕਿਵੇਂ ਥਾਂ ਅਤੇ ਸਮੇਂ ਦੀ ਸਮਝ ਸਫਲਤਾ ਨੂੰ ਤੇਜ਼ ਜਾਂ ਹੌਲਾ ਕਰ ਦਿੰਦੀ ਹੈ। ਭਾਗ ਚਾਰ।
ਇਸ ਮੋੜ ਤੇ ਅਸੀਂ ਉਸ ਗੱਲ ਵੱਲ ਆਉਂਦੇ ਹਾਂ ਜੋ ਬਹੁਤ ਸਾਰੇ ਲੋਕਾਂ ਦੀ ਮਿਹਨਤ ਨੂੰ ਚੁੱਪਚਾਪ ਹੌਲਾ ਕਰ ਦਿੰਦੀ ਹੈ। ਕਈ ਵਾਰ ਇਨਸਾਨ ਸਹੀ ਕੰਮ ਕਰ ਰਿਹਾ ਹੁੰਦਾ ਹੈ, ਉਸ ਦੀ ਨੀਅਤ ਵੀ ਸਾਫ਼ ਹੁੰਦੀ ਹੈ, ਉਸ ਦੀ ਮਿਹਨਤ ਵੀ ਲਗਾਤਾਰ ਹੁੰਦੀ ਹੈ, ਪਰ ਫਿਰ ਵੀ ਨਤੀਜੇ ਉਹ ਨਹੀਂ ਹੁੰਦੇ ਜੋ ਉਮੀਦ ਕੀਤੇ ਗਏ ਸਨ। ਇੱਥੇ ਗੱਲ ਸਿਰਫ ਕੰਮ ਦੀ ਨਹੀਂ ਰਹਿੰਦੀ, ਗੱਲ ਥਾਂ ਅਤੇ ਸਮੇਂ ਦੀ ਬਣ ਜਾਂਦੀ ਹੈ। ਹਰ ਕੰਮ ਲਈ ਹਰ ਥਾਂ ਇੱਕੋ ਜਿਹਾ ਮਾਹੌਲ ਨਹੀਂ ਹੁੰਦਾ, ਪਰ ਕਈ ਲੋਕ ਇਸ ਗੱਲ ਨੂੰ ਨਜ਼ਰਅੰਦਾਜ਼ ਕਰ ਦਿੰਦੇ ਨੇ। ਉਹ ਸੋਚਦੇ ਨੇ ਕਿ ਜੇ ਕੰਮ ਸਹੀ ਹੈ ਤਾਂ ਥਾਂ ਆਪਣੇ ਆਪ ਠੀਕ ਹੋ ਜਾਵੇਗੀ, ਪਰ ਅਸਲ ਵਿੱਚ ਕਈ ਵਾਰ ਥਾਂ ਹੀ ਕੰਮ ਦੀ ਕਦਰ ਤੈਅ ਕਰਦੀ ਹੈ। ਸਹੀ ਕੰਮ ਗਲਤ ਥਾਂ ਤੇ ਅਕਸਰ ਅਣਦੇਖਾ ਰਹਿ ਜਾਂਦਾ ਹੈ। ਇਸ ਭਾਗ ਵਿੱਚ ਅਸੀਂ ਇਹ ਵੀ ਸਮਝਦੇ ਹਾਂ ਕਿ ਹਰ ਸਮਾਂ ਹਰ ਕੰਮ ਲਈ ਤਿਆਰ ਨਹੀਂ ਹੁੰਦਾ। ਕੁਝ ਕੰਮ ਅਜਿਹੇ ਹੁੰਦੇ ਨੇ ਜੋ ਜਲਦੀ ਕਰਨ ਨਾਲ ਨੁਕਸਾਨ ਕਰ ਸਕਦੇ ਨੇ ਅਤੇ ਕੁਝ ਕੰਮ ਅਜਿਹੇ ਹੁੰਦੇ ਨੇ ਜੋ ਦੇਰ ਨਾਲ ਕਰਨ ਨਾਲ ਮੌਕਾ ਹੱਥੋਂ ਨਿਕਲ ਜਾਂਦਾ ਹੈ। ਇਹ ਸਮਝ ਕਿਤਾਬਾਂ ਤੋਂ ਘੱਟ ਅਤੇ ਅਨੁਭਵ ਤੋਂ ਵੱਧ ਮਿਲਦੀ ਹੈ। ਕਈ ਲੋਕ ਇਸ ਲਈ ਵੀ ਪਿੱਛੇ ਰਹਿ ਜਾਂਦੇ ਨੇ ਕਿਉਂਕਿ ਉਹ ਇੱਕੋ ਸਮੇਂ ਵਿੱਚ ਸਭ ਕੁਝ ਕਰਨਾ ਚਾਹੁੰਦੇ ਨੇ। ਉਹ ਸੋਚਦੇ ਨੇ ਕਿ ਜੇ ਹਰ ਦਰਵਾਜ਼ਾ ਖੁੱਲ੍ਹਾ ਰੱਖਿਆ ਜਾਵੇ ਤਾਂ ਕੋਈ ਨਾ ਕੋਈ ਰਾਹ ਬਣ ਹੀ ਜਾਵੇਗਾ, ਪਰ ਅਕਸਰ ਇਸ ਨਾਲ ਧਿਆਨ ਵੰਡ ਜਾਂਦਾ ਹੈ। ਮਿਹਨਤ ਕਈ ਥਾਵਾਂ ਤੇ ਫੈਲ ਜਾਂਦੀ ਹੈ ਅਤੇ ਨਤੀਜਾ ਕਿਸੇ ਇੱਕ ਥਾਂ ਵੀ ਪੂਰਾ ਨਹੀਂ ਬਣਦਾ। ਇਸ ਭਾਗ ਵਿੱਚ ਇਹ ਵੀ ਸਾਹਮਣੇ ਆਉਂਦਾ ਹੈ ਕਿ ਕਈ ਵਾਰ ਇਨਸਾਨ ਆਪਣੇ ਕੰਮ ਦੀ ਕਦਰ ਖੁਦ ਘੱਟ ਕਰਦਾ ਹੈ। ਉਹ ਸਹੀ ਥਾਂ ਨਹੀਂ ਚੁਣਦਾ। ਉਹ ਉਹਨਾਂ ਲੋਕਾਂ ਵਿਚਕਾਰ ਕੰਮ ਕਰਦਾ ਰਹਿੰਦਾ ਹੈ ਜੋ ਉਸ ਦੀ ਸਮਝ ਨੂੰ ਨਹੀਂ ਸਮਝਦੇ। ਉਹ ਸੋਚਦਾ ਹੈ ਕਿ ਸਮਾਂ ਬੀਤਣ ਨਾਲ ਸਭ ਠੀਕ ਹੋ ਜਾਵੇਗਾ, ਪਰ ਕਈ ਵਾਰ ਸਮਾਂ ਸਿਰਫ ਇਹ ਦੱਸਦਾ ਹੈ ਕਿ ਥਾਂ ਬਦਲਣੀ ਚਾਹੀਦੀ ਸੀ। ਇਹ ਫੈਸਲਾ ਲੈਣਾ ਆਸਾਨ ਨਹੀਂ ਹੁੰਦਾ, ਕਿਉਂਕਿ ਥਾਂ ਨਾਲ ਅਕਸਰ ਭਾਵਨਾਵਾਂ ਜੁੜੀਆਂ ਹੁੰਦੀਆਂ ਨੇ, ਜਾਣ ਪਛਾਣ, ਆਦਤ, ਸੁਰੱਖਿਆ। ਪਰ ਸਫਲਤਾ ਅਕਸਰ ਉਸ ਇਨਸਾਨ ਨੂੰ ਮਿਲਦੀ ਹੈ ਜੋ ਜ਼ਰੂਰਤ ਪੈਣ ਤੇ ਆਪਣੇ ਮਾਹੌਲ ਨੂੰ ਬਦਲਣ ਦੀ ਹਿੰਮਤ ਕਰਦਾ ਹੈ। ਇਹ ਬਦਲਾਅ ਭੱਜਣਾ ਨਹੀਂ ਹੁੰਦਾ, ਇਹ ਸੂਝ ਹੁੰਦੀ ਹੈ। ਇਸ ਭਾਗ ਵਿੱਚ ਅਸੀਂ ਇਹ ਵੀ ਵੇਖਦੇ ਹਾਂ ਕਿ ਕਈ ਵਾਰ ਲੋਕ ਸਮੇਂ ਦੀ ਉਡੀਕ ਕਰਦੇ ਰਹਿੰਦੇ ਨੇ। ਉਹ ਸੋਚਦੇ ਨੇ ਕਿ ਜਦੋਂ ਸਹੀ ਸਮਾਂ ਆਵੇਗਾ ਤਦੋਂ ਸ਼ੁਰੂ ਕਰਾਂਗੇ, ਪਰ ਸਹੀ ਸਮਾਂ ਅਕਸਰ ਆਪਣੇ ਆਪ ਨਹੀਂ ਆਉਂਦਾ, ਉਸ ਨੂੰ ਬਣਾਉਣਾ ਪੈਂਦਾ ਹੈ ਅਤੇ ਇਹ ਬਣਾਉਣ ਦੀ ਸ਼ੁਰੂਆਤ ਛੋਟੇ ਫੈਸਲਿਆਂ ਨਾਲ ਹੁੰਦੀ ਹੈ। ਕਈ ਵਾਰ ਇਨਸਾਨ ਸਮੇਂ ਦੀ ਗਲਤ ਸਮਝ ਕਰ ਲੈਂਦਾ ਹੈ। ਉਹ ਹਰ ਚੀਜ਼ ਨੂੰ ਤੁਰੰਤ ਚਾਹੁੰਦਾ ਹੈ। ਜਦੋਂ ਨਤੀਜਾ ਜਲਦੀ ਨਹੀਂ ਆਉਂਦਾ, ਉਹ ਨਿਰਾਸ਼ ਹੋ ਜਾਂਦਾ ਹੈ। ਪਰ ਕੁਝ ਕੰਮ ਅਜਿਹੇ ਹੁੰਦੇ ਨੇ ਜੋ ਸਮਾਂ ਮੰਗਦੇ ਨੇ। ਉਹਨਾਂ ਵਿੱਚ ਜਲਦੀ ਕਰਨ ਨਾਲ ਸਿਰਫ ਉੱਪਰਲਾ ਰੂਪ ਬਣਦਾ ਹੈ, ਅੰਦਰੋਂ ਮਜ਼ਬੂਤੀ ਨਹੀਂ ਬਣਦੀ।
ਇਸ ਭਾਗ ਵਿੱਚ ਇਹ ਵੀ ਸਪਸ਼ਟ ਹੁੰਦਾ ਹੈ ਕਿ ਕਈ ਵਾਰ ਇਨਸਾਨ ਸਹੀ ਸਮੇਂ ਤੇ ਗਲਤ ਥਾਂ ਹੁੰਦਾ ਹੈ ਅਤੇ ਕਈ ਵਾਰ ਗਲਤ ਸਮੇਂ ਤੇ ਸਹੀ ਥਾਂ। ਦੋਹਾਂ ਹਾਲਾਤਾਂ ਵਿੱਚ ਅਸੰਤੁਲਨ ਹੁੰਦਾ ਹੈ। ਸਫਲਤਾ ਅਕਸਰ ਉਸ ਥਾਂ ਆਉਂਦੀ ਹੈ ਜਿੱਥੇ ਸਮਾਂ ਅਤੇ ਥਾਂ ਇਕੱਠੇ ਮਿਲ ਜਾਂਦੇ ਨੇ। ਇਹ ਮਿਲਾਪ ਅਚਾਨਕ ਨਹੀਂ ਹੁੰਦਾ, ਇਹ ਸਮਝ ਨਾਲ ਬਣਦਾ ਹੈ। ਜਦੋਂ ਇਨਸਾਨ ਇਹ ਸਮਝ ਲੈਂਦਾ ਹੈ, ਉਹ ਆਪਣੀ ਮਿਹਨਤ ਨੂੰ ਹੋਰ ਸੋਚ ਸਮਝ ਕੇ ਵਰਤਣ ਲੱਗ ਪੈਂਦਾ ਹੈ। ਉਹ ਹਰ ਥਾਂ ਆਪਣੀ ਊਰਜਾ ਨਹੀਂ ਖਰਚ ਕਰਦਾ। ਉਹ ਉਹਨਾਂ ਮੌਕਿਆਂ ਦੀ ਉਡੀਕ ਕਰਦਾ ਹੈ ਜਿੱਥੇ ਉਸ ਦੀ ਮਿਹਨਤ ਅਸਲ ਵਿੱਚ ਕੰਮ ਆ ਸਕੇ। ਇਹ ਉਡੀਕ ਨਿਸ਼ਕ੍ਰਿਆ ਨਹੀਂ ਹੁੰਦੀ, ਇਹ ਤਿਆਰੀ ਨਾਲ ਭਰੀ ਹੁੰਦੀ ਹੈ। ਇਸ ਭਾਗ ਦੇ ਅੰਤ ਤੇ ਅਸੀਂ ਇਹ ਸਮਝ ਸਕਦੇ ਹਾਂ ਕਿ ਕਈ ਵਾਰ ਸਫਲਤਾ ਇਸ ਲਈ ਨਹੀਂ ਆਉਂਦੀ ਕਿਉਂਕਿ ਇਨਸਾਨ ਕਮਜ਼ੋਰ ਹੈ, ਸਗੋਂ ਇਸ ਲਈ ਕਿ ਉਹ ਸਹੀ ਥਾਂ ਜਾਂ ਸਹੀ ਸਮੇਂ ਨਹੀਂ ਹੈ। ਅਤੇ ਜਦੋਂ ਇਹ ਦੋਹਾਂ ਗੱਲਾਂ ਸਾਫ਼ ਹੋ ਜਾਂਦੀਆਂ ਨੇ, ਮਿਹਨਤ ਵੀ ਆਪਣੀ ਕਦਰ ਲੱਭ ਲੈਂਦੀ ਹੈ। ਅਗਲੇ ਭਾਗ ਵਿੱਚ ਅਸੀਂ ਇਸ ਗੱਲ ਵੱਲ ਵਧਾਂਗੇ ਕਿ ਕਿਵੇਂ ਲਗਾਤਾਰਤਾ ਅਤੇ ਧੀਰਜ ਮਿਲ ਕੇ ਉਹ ਨਤੀਜੇ ਬਣਾਉਂਦੇ ਨੇ ਜੋ ਇਕੱਲੀ ਮਿਹਨਤ ਨਹੀਂ ਬਣਾ ਸਕਦੀ। ਹੁਣ ਅਸੀਂ ਉਸ ਗੱਲ ਵੱਲ ਆਉਂਦੇ ਹਾਂ ਜੋ ਅਕਸਰ ਸਫਲਤਾ ਦੇ ਸਫ਼ਰ ਵਿੱਚ ਸਭ ਤੋਂ ਵੱਧ ਅਣਦੇਖੀ ਰਹਿ ਜਾਂਦੀ ਹੈ। ਕਈ ਲੋਕ ਮਿਹਨਤ ਕਰਦੇ ਨੇ, ਸੋਚ ਵੀ ਬਦਲਦੇ ਨੇ, ਮੌਕੇ ਵੀ ਪਛਾਣਦੇ ਨੇ, ਥਾਂ ਅਤੇ ਸਮੇਂ ਨੂੰ ਵੀ ਸਮਝਣ ਲੱਗ ਪੈਂਦੇ ਨੇ, ਪਰ ਫਿਰ ਵੀ ਨਤੀਜੇ ਹੌਲੀ ਆਉਂਦੇ ਨੇ। ਇੱਥੇ ਗੱਲ ਸਿਰਫ ਤੇਜ਼ੀ ਦੀ ਨਹੀਂ ਰਹਿੰਦੀ, ਗੱਲ ਲਗਾਤਾਰਤਾ ਅਤੇ ਧੀਰਜ ਦੀ ਬਣ ਜਾਂਦੀ ਹੈ। ਬਹੁਤ ਸਾਰੇ ਲੋਕ ਸ਼ੁਰੂ ਵਿੱਚ ਬਹੁਤ ਜੋਸ਼ ਨਾਲ ਕੰਮ ਕਰਦੇ ਨੇ। ਉਹ ਪਹਿਲੇ ਕੁਝ ਹਫ਼ਤਿਆਂ ਜਾਂ ਮਹੀਨਿਆਂ ਵਿੱਚ ਆਪਣੀ ਪੂਰੀ ਤਾਕਤ ਲਗਾ ਦਿੰਦੇ ਨੇ, ਪਰ ਜਦੋਂ ਤੁਰੰਤ ਨਤੀਜਾ ਨਹੀਂ ਆਉਂਦਾ, ਉਹ ਅੰਦਰੋਂ ਟੁੱਟਣ ਲੱਗ ਪੈਂਦੇ ਨੇ। ਉਹ ਸੋਚਦੇ ਨੇ ਕਿ ਸ਼ਾਇਦ ਇਹ ਰਸਤਾ ਵੀ ਗਲਤ ਹੈ। ਇੱਥੇ ਹੀ ਥਾਂ ਹੈ ਜਿੱਥੇ ਬਹੁਤ ਸਾਰੇ ਲੋਕ ਪਿੱਛੇ ਰਹਿ ਜਾਂਦੇ ਨੇ। ਲਗਾਤਾਰਤਾ ਦਾ ਮਤਲਬ ਇਹ ਨਹੀਂ ਕਿ ਹਰ ਦਿਨ ਇੱਕੋ ਜਿਹਾ ਜੋਸ਼ ਹੋਵੇ। ਲਗਾਤਾਰਤਾ ਦਾ ਮਤਲਬ ਹੈ ਕਿ ਜਦੋਂ ਮਨ ਨਹੀਂ ਕਰਦਾ, ਤਦੋਂ ਵੀ ਇਨਸਾਨ ਆਪਣੇ ਆਪ ਨਾਲ ਕੀਤਾ ਵਾਅਦਾ ਨਿਭਾਉਂਦਾ ਹੈ। ਇਹ ਵਾਅਦਾ ਕਿਸੇ ਹੋਰ ਨਾਲ ਨਹੀਂ ਹੁੰਦਾ, ਇਹ ਆਪਣੇ ਆਪ ਨਾਲ ਹੁੰਦਾ ਹੈ ਅਤੇ ਇਹੀ ਵਾਅਦਾ ਅਕਸਰ ਸਭ ਤੋਂ ਔਖਾ ਹੁੰਦਾ ਹੈ। ਇਸ ਭਾਗ ਵਿੱਚ ਅਸੀਂ ਇਹ ਵੀ ਵੇਖਦੇ ਹਾਂ ਕਿ ਕਈ ਵਾਰ ਲੋਕ ਧੀਰਜ ਨੂੰ ਕਮਜ਼ੋਰੀ ਸਮਝ ਲੈਂਦੇ ਨੇ। ਉਹ ਸੋਚਦੇ ਨੇ ਕਿ ਜੇ ਮੈਂ ਉਡੀਕ ਕਰ ਰਿਹਾ ਤਾਂ ਮੈਂ ਪਿੱਛੇ ਰਹਿ ਗਿਆ, ਪਰ ਅਸਲ ਵਿੱਚ ਧੀਰਜ ਸਹੀ ਦਿਸ਼ਾ ਵਿੱਚ ਸਭ ਤੋਂ ਵੱਡੀ ਤਾਕਤ ਹੁੰਦੀ ਹੈ। ਧੀਰਜ ਇਨਸਾਨ ਨੂੰ ਗਲਤ ਫੈਸਲੇ ਲੈਣ ਤੋਂ ਰੋਕਦੀ ਹੈ ਅਤੇ ਕਈ ਵਾਰ ਇਹੀ ਗੱਲ ਵੱਡਾ ਨੁਕਸਾਨ ਹੋਣ ਤੋਂ ਬਚਾ ਲੈਂਦੀ ਹੈ। ਕਈ ਲੋਕ ਹਰ ਨਵੇਂ ਵਿਚਾਰ ਦੇ ਪਿੱਛੇ ਦੌੜ ਪੈਂਦੇ ਨੇ। ਉਹ ਸੋਚਦੇ ਨੇ ਕਿ ਸ਼ਾਇਦ ਅਗਲਾ ਤਰੀਕਾ ਹੀ ਸਹੀ ਹੋਵੇ, ਪਰ ਇਸ ਦੌੜ ਵਿੱਚ ਉਹ ਅਧੂਰੇ ਕੰਮਾਂ ਦਾ ਢੇਰ ਲਗਾ ਲੈਂਦੇ ਨੇ। ਲਗਾਤਾਰਤਾ ਇੱਥੇ ਇਹ ਸਿਖਾਉਂਦੀ ਹੈ ਕਿ ਇੱਕ ਰਸਤਾ ਚੁਣ ਕੇ ਉਸ ਤੇ ਟਿਕ ਕੇ ਚੱਲਿਆ ਜਾਵੇ। ਰਫ਼ਤਾਰ ਹੌਲੀ ਹੋਵੇ, ਪਰ ਦਿਸ਼ਾ ਸਾਫ਼ ਹੋਵੇ। ਇਸ ਭਾਗ ਵਿੱਚ ਇਹ ਵੀ ਸਪਸ਼ਟ ਹੁੰਦਾ ਹੈ ਕਿ ਸਫਲਤਾ ਅਕਸਰ ਸ਼ੋਰ ਨਾਲ ਨਹੀਂ ਆਉਂਦੀ, ਇਹ ਹੌਲੀ-ਹੌਲੀ ਬਣਦੀ ਹੈ, ਦਿਨ ਦਰ ਦਿਨ, ਕਦਮ ਦਰ ਕਦਮ। ਕਈ ਵਾਰ ਇਨਸਾਨ ਨੂੰ ਇਹ ਵੀ ਪਤਾ ਨਹੀਂ ਲੱਗਦਾ ਕਿ ਉਹ ਅੱਗੇ ਵਧ ਰਿਹਾ ਹੈ, ਪਰ ਜਦੋਂ ਪਿੱਛੇ ਮੁੜ ਕੇ ਵੇਖਦਾ ਹੈ, ਤਦੋਂ ਫਰਕ ਸਾਫ਼ ਦਿਖਾਈ ਦਿੰਦਾ ਹੈ। ਧੀਰਜ ਇਨਸਾਨ ਨੂੰ ਆਪਣੇ ਆਪ ਨੂੰ ਸਮਝਣ ਦਾ ਸਮਾਂ ਦਿੰਦੀ ਹੈ। ਉਹ ਆਪਣੇ ਫੈਸਲਿਆਂ ਨੂੰ ਤੋਲਦਾ ਹੈ, ਉਹ ਗਲਤੀਆਂ ਤੋਂ ਸਿੱਖਦਾ ਹੈ, ਉਹ ਹਰ ਝਟਕੇ ਤੋਂ ਬਾਅਦ ਮੁੜ ਖੜ੍ਹਾ ਹੋ ਜਾਂਦਾ ਹੈ। ਇਹ ਮੁੜ ਖੜ੍ਹਾ ਹੋਣਾ ਹੀ ਲਗਾਤਾਰਤਾ ਦਾ ਅਸਲ ਰੂਪ ਹੁੰਦਾ ਹੈ, ਨਾ ਕਿ ਕਦੇ ਨਾ ਡਿੱਗਣਾ।
ਇਸ ਭਾਗ ਵਿੱਚ ਅਸੀਂ ਇਹ ਵੀ ਵੇਖਦੇ ਹਾਂ ਕਿ ਕਈ ਵਾਰ ਲੋਕ ਹੋਰਾਂ ਦੀ ਸਫਲਤਾ ਦੇਖ ਕੇ ਆਪਣੀ ਧੀਰਜ ਖੋ ਬੈਠਦੇ ਨੇ। ਉਹ ਸੋਚਦੇ ਨੇ ਕਿ ਦੂਜਾ ਅੱਗੇ ਕਿਵੇਂ ਨਿਕਲ ਗਿਆ, ਪਰ ਉਹ ਨਹੀਂ ਵੇਖਦੇ ਕਿ ਦੂਜੇ ਨੇ ਕਿੰਨਾ ਸਮਾਂ ਚੁੱਪਚਾਪ ਲਗਾਇਆ ਸੀ, ਕਿੰਨੇ ਸਾਲ ਬਿਨਾਂ ਸ਼ੋਰ ਨਾਲ ਕੰਮ ਕੀਤਾ ਸੀ। ਇਹ ਹਿੱਸਾ ਅਕਸਰ ਨਜ਼ਰੋਂ ਤੋਂ ਓਝਲ ਰਹਿ ਜਾਂਦਾ ਹੈ। ਜਦੋਂ ਇਨਸਾਨ ਇਹ ਗੱਲ ਮੰਨ ਲੈਂਦਾ ਹੈ ਕਿ ਉਸ ਦਾ ਸਫ਼ਰ ਕਿਸੇ ਹੋਰ ਦੇ ਸਮੇਂ ਨਾਲ ਨਹੀਂ ਤੋਲਿਆ ਜਾ ਸਕਦਾ, ਉਸ ਦਾ ਮਨ ਹੌਲਾ ਹੋ ਜਾਂਦਾ ਹੈ। ਹੁਣ ਉਹ ਸਿਰਫ ਆਪਣੇ ਅਗਲੇ ਕਦਮ ਤੇ ਧਿਆਨ ਦਿੰਦਾ ਹੈ। ਇਹ ਧਿਆਨ ਉਸ ਨੂੰ ਥਕਾਉਂਦਾ ਨਹੀਂ, ਇਹ ਉਸ ਨੂੰ ਸਥਿਰ ਬਣਾਉਂਦਾ ਹੈ। ਇਸ ਭਾਗ ਵਿੱਚ ਅਸੀਂ ਇਹ ਵੀ ਸਮਝਦੇ ਹਾਂ ਕਿ ਲਗਾਤਾਰਤਾ ਬਿਨਾਂ ਆਰਾਮ ਦੇ ਨਹੀਂ ਬਣਦੀ। ਕਈ ਲੋਕ ਸੋਚਦੇ ਨੇ ਕਿ ਜਿੰਨਾ ਜ਼ਿਆਦਾ ਥੱਕਿਆ, ਉਨੀ ਜ਼ਿਆਦਾ ਮਿਹਨਤ, ਪਰ ਥਕਾਵਟ ਜਦੋਂ ਹੱਦ ਤੋਂ ਵੱਧ ਹੋ ਜਾਵੇ, ਮਿਹਨਤ ਆਪਣਾ ਅਰਥ ਖੋ ਬੈਠਦੀ ਹੈ। ਸਿਆਣਾ ਇਨਸਾਨ ਜਾਣਦਾ ਹੈ ਕਿ ਕਦੋਂ ਰੁਕਣਾ ਹੈ ਤਾਂ ਜੋ ਫੇਰ ਚੱਲ ਸਕੇ। ਇਸ ਤਰ੍ਹਾਂ ਇਸ ਪੰਜਵੇਂ ਭਾਗ ਵਿੱਚ ਅਸੀਂ ਵੇਖਦੇ ਹਾਂ ਕਿ ਸਫਲਤਾ ਅਕਸਰ ਉਸ ਇਨਸਾਨ ਦੇ ਨੇੜੇ ਹੁੰਦੀ ਹੈ ਜੋ ਚੁੱਪਚਾਪ ਟਿਕਿਆ ਰਹਿੰਦਾ ਹੈ, ਜੋ ਤੁਰੰਤ ਨਤੀਜੇ ਦੀ ਉਡੀਕ ਨਹੀਂ ਕਰਦਾ, ਜੋ ਹਰ ਦਿਨ ਆਪਣੇ ਕੰਮ ਨਾਲ ਜੁੜਿਆ ਰਹਿੰਦਾ ਹੈ ਅਤੇ ਜੋ ਸਮੇਂ ਨੂੰ ਆਪਣਾ ਵਿਰੋਧੀ ਨਹੀਂ, ਸਾਥੀ ਬਣਾਉਂਦਾ ਹੈ। ਅਗਲੇ ਅਤੇ ਆਖਰੀ ਭਾਗ ਵਿੱਚ ਅਸੀਂ ਇਸ ਸਫ਼ਰ ਨੂੰ ਇਕੱਠਾ ਕਰਾਂਗੇ। ਅਸੀਂ ਵੇਖਾਂਗੇ ਕਿ ਇਹ ਸਾਰੀਆਂ ਗੱਲਾਂ ਮਿਲ ਕੇ ਕਿਵੇਂ ਇਹ ਸਮਝ ਬਣਾਉਂਦੀਆਂ ਨੇ ਕਿ ਮਿਹਨਤ ਸਭ ਕਰਦੇ ਨੇ, ਪਰ ਸਫਲਤਾ ਉਹਨਾਂ ਨੂੰ ਮਿਲਦੀ ਹੈ ਜੋ ਮਿਹਨਤ ਨੂੰ ਸਮਝ ਨਾਲ ਜੋੜ ਲੈਂਦੇ ਨੇ। ਇਸ ਸਫ਼ਰ ਦੇ ਅੰਤ ਤੇ ਇੱਕ ਗੱਲ ਹੌਲੀ-ਹੌਲੀ ਸਾਫ਼ ਹੋ ਜਾਂਦੀ ਹੈ ਕਿ ਸਫਲਤਾ ਕਿਸੇ ਇੱਕ ਕਦਮ ਨਾਲ ਨਹੀਂ ਬਣਦੀ। ਇਹ ਉਹਨਾਂ ਛੋਟੀਆਂ-ਛੋਟੀਆਂ ਸਮਝਾਂ ਨਾਲ ਬਣਦੀ ਹੈ ਜੋ ਸਮੇਂ ਦੇ ਨਾਲ ਮਨ ਵਿੱਚ ਟਿਕ ਜਾਂਦੀਆਂ ਨੇ। ਮਿਹਨਤ ਜ਼ਰੂਰੀ ਹੈ, ਪਰ ਮਿਹਨਤ ਇਕੱਲੀ ਕਾਫੀ ਨਹੀਂ। ਜਦੋਂ ਮਿਹਨਤ ਸਮਝ ਨਾਲ ਮਿਲ ਜਾਂਦੀ ਹੈ, ਤਦੋਂ ਉਸ ਦਾ ਅਸਰ ਦਿਖਾਈ ਦੇਣ ਲੱਗ ਪੈਂਦਾ ਹੈ। ਇਸ ਆਡੀਓ ਬੁੱਕ ਵਿੱਚ ਅਸੀਂ ਵੇਖਿਆ ਕਿ ਕਿਵੇਂ ਗਲਤ ਦਿਸ਼ਾ ਮਿਹਨਤ ਨੂੰ ਵਿਅਸਤਤਾ ਵਿੱਚ ਬਦਲ ਦਿੰਦੀ ਹੈ, ਕਿਵੇਂ ਸੋਚ ਦੀ ਜੜਤਾ ਅੱਗੇ ਵਧਣ ਤੋਂ ਰੋਕ ਲੈਂਦੀ ਹੈ, ਕਿਵੇਂ ਮੌਕੇ ਅਕਸਰ ਤਿਆਰੀ ਅਤੇ ਹਿੰਮਤ ਮੰਗਦੇ ਨੇ, ਕਿਵੇਂ ਥਾਂ ਅਤੇ ਸਮੇਂ ਦੀ ਸਮਝ ਬਿਨਾਂ ਸਹੀ ਕੰਮ ਵੀ ਅਣਦੇਖਾ ਰਹਿ ਜਾਂਦਾ ਹੈ ਅਤੇ ਕਿਵੇਂ ਲਗਾਤਾਰਤਾ ਅਤੇ ਧੀਰਜ ਬਿਨਾਂ ਸਭ ਤੋਂ ਵਧੀਆ ਕੋਸ਼ਿਸ਼ ਵੀ ਅਧੂਰੀ ਰਹਿ ਜਾਂਦੀ ਹੈ। ਜੇ ਤੁਸੀਂ ਇਹ ਸਾਰੀਆਂ ਗੱਲਾਂ ਸੁਣ ਕੇ ਆਪਣੇ ਆਪ ਨਾਲ ਕੁਝ ਸਵਾਲ ਪੁੱਛਣ ਲੱਗ ਪਏ ਹੋ, ਤਾਂ ਇਹੀ ਇਸ ਸਫ਼ਰ ਦਾ ਮਕਸਦ ਸੀ। ਇਹ ਆਡੀਓ ਬੁੱਕ ਤੁਹਾਨੂੰ ਕੋਈ ਤਿਆਰ ਜਵਾਬ ਨਹੀਂ ਦਿੰਦੀ, ਇਹ ਤੁਹਾਨੂੰ ਆਪਣੀ ਸੋਚ ਬਣਾਉਣ ਦਾ ਮੌਕਾ ਦਿੰਦੀ ਹੈ, ਕਿਉਂਕਿ ਅਸਲ ਬਦਲਾਅ ਹਮੇਸ਼ਾ ਅੰਦਰੋਂ ਸ਼ੁਰੂ ਹੁੰਦਾ ਹੈ। ਜੇ ਇਹ ਵੀਡੀਓ ਤੁਹਾਨੂੰ ਰੁਕ ਕੇ ਸੋਚਣ ਲਈ ਮਜਬੂਰ ਕਰ ਗਈ ਹੈ, ਤਾਂ ਇਸ ਨੂੰ ਲਾਈਕ ਕਰਨਾ ਨਾ ਭੁੱਲੋ। ਇਸ ਨੂੰ ਉਹਨਾਂ ਨਾਲ ਸ਼ੇਅਰ ਕਰੋ ਜੋ ਦਿਨ ਰਾਤ ਮਿਹਨਤ ਕਰ ਰਹੇ ਨੇ ਪਰ ਅੰਦਰੋਂ ਨਿਰਾਸ਼ ਮਹਿਸੂਸ ਕਰਦੇ ਨੇ। ਅਤੇ ਜੇ ਤੁਸੀਂ ਅਜਿਹੀ ਪੰਜਾਬੀ ਆਡੀਓ ਬੁੱਕ ਕੰਟੈਂਟ ਚਾਹੁੰਦੇ ਹੋ ਜੋ ਸ਼ੋਰ ਨਹੀਂ ਕਰਦੀ ਪਰ ਅਸਰ ਛੱਡ ਜਾਂਦੀ ਹੈ, ਤਾਂ ਚੈਨਲ ਉਡਾਨ ਪੰਜਾਬੀ ਨੂੰ ਸਬਸਕ੍ਰਾਈਬ ਕਰੋ। ਕਮੈਂਟ ਵਿੱਚ ਇਹ ਜ਼ਰੂਰ ਦੱਸੋ ਕਿ ਤੁਹਾਡੇ ਲਈ ਸਫਲਤਾ ਦਾ ਅਸਲ ਮਤਲਬ ਕੀ ਹੈ। ਤੁਹਾਡਾ ਇੱਕ ਜਵਾਬ ਕਿਸੇ ਹੋਰ ਲਈ ਨਵੀਂ ਸੋਚ ਬਣ ਸਕਦਾ ਹੈ। ਅਗਲੀ ਵੀਡੀਓ ਵਿੱਚ ਅਸੀਂ ਇੱਕ ਹੋਰ ਅਜਿਹੇ ਹੀ ਸੱਚੇ ਵਿਸ਼ੇ ਨਾਲ ਮਿਲਾਂਗੇ। ਤਦੋਂ ਤੱਕ ਆਪਣੀ ਮਿਹਨਤ ਨੂੰ ਸਮਝ ਨਾਲ ਜੋੜ ਕੇ ਰੱਖੋ।